ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਕਿਸਾਨਾਂ ਨਾਲ ਜੁੜੇ ਹੋਏ ਨੌਜਵਾਨ ਮੁੰਡੇ ਕੁੜੀਆਂ ਨੂੰ, ਗੁਣੀ ਗਿਆਨੀ ਸੱਜਣਾਂ ਨੂੰ, ਪੰਜਾਬੀ ਪੰਜਾਬੀਅਤ ਦੀ ਰੂਹ ਨੂੰ ਸਮਝਣ ਵਾਲੇ ਬੁੱਧੀਜੀਵੀਆਂ ਨੂੰ ਮੇਰੇ ਵੱਲੋਂ ਬਹੁਤ ਆਦਰ ਤੇ ਸਤਿਕਾਰ ਮਨਜ਼ੂਰ ਹੋਵੇ। ਤੁਹਾਡੇ ਅੰਦਰ ਆਪਣੇ ਕਿਸਾਨਾਂ ਦੇ ਜੋਸ਼ੋ ਜਨੂਨ ਨੂੰ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਊਧਮ ਸਿੰਘ, ਕਰਤਾਰ ਸਿੰਘ, ਰਾਜਗੁਰੂ, ਸੁਖਦੇਵ, ਭਗਤ ਸਿੰਘ ਦੀ ਰੂਹ ਪੰਜਾਬ ਦੇ ਸੀਨੇ ਵਿੱਚ ਇਨਕਲਾਬ ਬਣ ਕੇ ਧੜਕ ਰਹੀ ਹੋਵੇ। ਸ਼ਾਬਾਸ਼ ਏ ਐਸੀ ਸੋਚ ਦੇ ਮਾਲਕਾਂ ਨੂੰ। ਮੇਰੀ ਕੋਈ ਸਿਆਸੀ ਪਾਰਟੀ ਨਹੀਂ, ਨਾ ਕੋਈ ਜਥੇਬੰਦੀ, ਪਰ ਮੈਂ ਹੱਕ ਸੱਚ ਦੇ ਲਈ ਲਿਖਦਾ ਤੇ ਗਾਉਂਦਾ ਆਇਆ। ਇਹੀ ਮੇਰਾ ਜ਼ਾਤੀ ਤੇ ਇਖਲਾਕੀ ਫਰਜ਼ ਹੈ। ਇਸ ਨਾਚੀਜ਼ ਗੁਰਦਾਸ ਮਾਨ ਦੇ ਪੰਜਾਬੀ ਹੋਣ ਦੀ ਨੀਅਤ ਤਬੀਅਤ ਤੇ ਸ਼ੱਕ ਕਰਨ ਵਾਲਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੇਸ਼ੱਕ ਮੈਨੂੰ ਗਾਲਾਂ ਕੱਢ ਲੈਣਾ, ਪਰ ਮੇਰੇ ਹੱਥੋਂ ਮੇਰੇ ਪੰਜਾਬੀ ਹੋਣ ਦਾ ਹੱਕ, ਮਾਣ ਸਤਿਕਾਰ ਨਾ ਖੋਹਣਾ। ਇਹੀ ਮੇਰੀ ਸਾਰੀ ਉਮਰ ਦੀ ਕਮਾਈ ਹੈ, ਇਹੀ ਖਾਈ ਹੈ ਤੇ ਇਹੀ ਹੰਢਾਈ। ਬਸ ਇੱਕ ਛੋਟੀ ਜਿਹੀ ਗੱਲ ਜੋ ਗਲਤੀ ਨਹੀਂ ਸੀ ਮਗਰ ਗਲਤ ਬਣਾ ਦਿੱਤੀ। ਕਿਸੇ ਇੰਟਰਵਿਊ ਦੇ ਵਿੱਚ ਮੈਥੋਂ ਸਵਾਲ ਪੁੱਛਿਆ ਗਿਆ ਕਿ ਹਿੰਦੀ ਭਾਸ਼ਾ ਨੂੰ ਲੈ ਕੇ ਪੰਜਾਬ ਵਿੱਚ ਜੋ ਕਾਟੋ ਘੜਮੱਸ ਚੱਲ ਰਿਹਾ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੇ ਮੈਂ ਉਸ ਦੇ ਸਵਾਲ ਦਾ ਜਵਾਬ ਸਹਿਜ ਵਿੱਚ ਦਿੰਦਿਆਂ ਕਿਹਾ ਸੀ ਕਿ ਇੱਕ ਦੇਸ਼ ਦੀ ਇੱਕ ਭਾਸ਼ਾ ਤਾਂ ਹੋਣੀ ਚਾਹੀਦੀ, ਤਾਂ ਜੋ ਉਸ ਦੇਸ਼ ਦਾ ਹਰ ਬੰਦਾ ਭਾਵੇਂ ਕਿਸੇ ਵੀ ਸਟੇਟ ਦਾ ਹੋਵੇ, ਆਸਾਨੀ ਨਾਲ ਆਪਣੇ ਦਿਲ ਦੀ ਗੱਲ ਖੁੱਲ੍ਹ ਕੇ ਬੇਫਿਕਰੀ ਨਾਲ ਸਾਂਝੀ ਕਰ ਸਕੇ, ਜੋ ਗੱਲ ਕਰ ਸਕੇ, ਸਮਝ ਸਕੇ ਔਰ ਦੂਸਰੇ ਨੂੰ ਸਮਝਾ ਸਕੇ, ਉਸ ਨੂੰ ਰਾਸ਼ਟਰ ਭਾਸ਼ਾ ਕਹਿੰਦੇ ਨੇ। ਪਰ ਮੇਰੀ ਗੱਲ ਦਾ ਇਹ ਮਤਲਬ ਨਹੀਂ ਸੀ ਕਿ ਪੰਜਾਬ ਵਿੱਚੋਂ ਪੰਜਾਬੀ ਖਤਮ ਕਰ ਦਿੱਤੀ ਜਾਵੇ। ਪੰਜਾਬੀਏ, ਤੁਸੀਂ ਆਪ ਸੋਚੋ, ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ ਲਿਖਣ ਤੇ ਗਾਉਣ ਵਾਲਾ ਕੀ ਇਹ ਗੱਲ ਕਰ ਸਕਦਾ? ਖੈਰ ਕੋਈ ਗੱਲ ਨਹੀਂ, ਮਾੜੇ ਚੰਗੇ ਦਿਨ ਹਰ ਬੰਦੇ ਨੂੰ ਦੇਖਣੇ ਪੈਂਦੇ ਨੇ ਔਰ ਇਮਤਿਹਾਨ ਹਰ ਬੰਦੇ ਦੀ ਜ਼ਿੰਦਗੀ ਵਿੱਚ ਆਉਂਦੇ ਨੇ। ਆਪਣੀ ਜ਼ਿੰਦਗੀ ਦਾ ਪਹਿਲਾ ਟੁੱਟਿਆ ਫੁੱਟਿਆ ਗੀਤ ਮੈਂ ਉਸ ਵੇਲੇ ਲਿਖਿਆ ਸੀ ਜਦੋਂ ਪੰਜਾਬ ਦੇ ਵਿੱਚ ਆਹਣ ਆਈ ਸੀ। ਆਹਣ ਦਾ ਮਤਲਬ ਟਿੱਡੀ ਦਲ ਆਇਆ ਸੀ। ਅਸੀਂ ਛੋਟੇ ਛੋਟੇ ਬੱਚੇ ਆਪਣੇ ਪਿਓ, ਤਾਏ, ਚਾਚੇ ਤੇ ਸੀਰੀਆਂ ਨਾਲ ਪੀਪੇ ਖੜਕਾ ਖੜਕਾ ਕੇ ਤੇ ਰੌਲਾ ਪਾਉਂਦੇ ਹੋਏ ਆਹਣ ਨੂੰ ਉਡਾ ਰਹੇ ਸੀ। ਉਸ ਵੇਲੇ ਉਸ ਘਟਨਾ ਤੋਂ ਪ੍ਰੇਰਿਤ ਹੋ ਕੇ ਮੇਰੀ ਕਲਮ ਦਵਾਤ ਵਾਲੀ ਕਲਮ ਚੋਂ ਇਹ ਗੀਤ ਨਿਕਲਿਆ ਸੀ ਕਿ ਪੀਪਾ ਚੱਕ ਕੇ ਤੁਰੀ ਕਿਰਸਾਨਾ, ਨਰਮੇ ਨੂੰ ਖਾ ਗਈ ਆਹਣ ਵੇ। ਪੀਪਾ ਚੱਕ ਕੇ ਤੁਰੀ ਕਿਰਸਾਨਾ, ਨਰਮੇ ਨੂੰ ਖਾ ਗਈ ਆਹਣ ਵੇ। ਤੇ ਹੁਣ ਦੱਸਣ ਲੱਗਾ ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਪਰਫਾਰਮੈਂਸ ਬਾਰੇ, ਜੋ ਨੌਂ ਦਸ ਸਾਲ ਦੀ ਉਮਰ ਵਿੱਚ ਦਿੱਤੀ।
ਜਦੋਂ ਮੇਰਾ ਚਾਚਾ ਮੈਨੂੰ ਮੋਢੇ ਤੇ ਚੁੱਕ ਕੇ ਭੀੜ ਨੂੰ ਚੀਰਦੇ ਹੋਏ ਮੇਰੇ ਪਿੰਡ ਵਾਲੀ ਮੰਡੀ ਦੀ ਰਾਮਲੀਲਾ ਦੀ ਸਟੇਜ ਤੇ ਮੈਨੂੰ ਚੜ੍ਹਾ ਕੇ ਸਟੇਜ ਸੈਕਟਰੀ ਤੋਂ ਇਜਾਜ਼ਤ ਲੈ ਕੇ ਮੇਰੇ ਗਾਉਣ ਦੀ ਸਿਫਾਰਿਸ਼ ਕੀਤੀ ਤੇ ਮੈਨੂੰ ਗਾਉਣ ਲਈ ਕਿਹਾ, ਤੇ ਮੈਂ ਕੰਬਦੇ ਕੰਬਦੇ ਗਾਇਆ, ਰੁੱਖੀ ਰੋਟੀ ਤੇ ਛੱਪੜ ਦਾ ਪਾਣੀ, ਵੇ ਜੱਟਾ ਤੇਰੀ ਜੂਨ ਬੁਰੀ, ਵੇ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ, ਜੱਟਾ ਤੇਰੀ ਜੂਨ ਬੁਰੀ। ਉਸ ਤੋਂ ਬਾਅਦ ਜਵਾਨ ਹੋਏ, ਵੱਡੇ ਹੋਏ ਔਰ ਗੀਤਾਂ ਦੀ ਰਿਕਾਰਡਿੰਗ ਸ਼ੁਰੂ ਹੋਈ। ਉਸ ਵੇਲੇ ਗਾਇਆ, ਜੀਣ ਮੇਰੇ ਵਤਨਾਂ ਦੀਆਂ ਮਾਵਾਂ, ਘਰ ਘਰ ਜੀਵਨ ਪੁੱਤ ਜਵਾਨ, ਕੁੜੀਆਂ ਚਿੜੀਆਂ ਧੀਆਂ ਭੈਣਾਂ ਸਭੇ ਜੀਵਨ ਖੁਸ਼ੀ ਮਨਾਣ, ਭਾਗਾਂ ਵਾਲੀ ਧਰਤੀ ਜੀਵੇ ਧਰਤੀ ਦੇ ਮਜ਼ਦੂਰ ਕਿਸਾਨ, ਅੱਲਾ ਰੱਖੇ ਵਾਹਿਗੁਰੂ ਬਖਸ਼ੇ ਭਲੀ ਕਰੇ ਸਭ ਦੀ ਭਗਵਾਨ। ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ। ਤੁਸੀਂ ਹੁਣ ਦੱਸੋ, ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਕਿਸਾਨ ਨੂੰ ਕਿੱਥੇ ਭੁੱਲਿਆ? ਤੇ ਅੱਜ ਮੇਰੇ ਨਾਲ ਕਿਸਾਨਾਂ ਦੇ ਨਾਲ ਜੁੜੇ ਹੋਣ ਦੇ ਬਾਵਜੂਦ ਵੀ ਮੇਰੇ ਉੱਤੇ ਸ਼ੰਕੇ ਸ਼ੁਬਾ ਪੈਦਾ ਕੀਤੇ ਜਾ ਰਹੇ। ਕੁਝ ਕਲਾਕਾਰਾਂ ਦੀ, ਕੁਝ ਬੰਦਿਆਂ ਦੀ ਮੈਂ ਕੀ ਦੱਸਾਂ, ਮੇਰੇ ਨਾਮ ਨੂੰ ਲੈ ਕੇ, ਮੇਰੀ ਉਮਰ ਨੂੰ ਲੈ ਕੇ ਹਾਏ ਤੋਬਾ ਮੱਚੀ ਰਹਿੰਦੀ ਹੈ। ਹਾਏ ਮੈਂ ਮਰ ਜਾਂ, ਅਜੇ ਤੱਕ ਜਿਉਂਦਾ, ਨੱਚਦਾ, ਗਾਉਂਦਾ। ਯਾਰ ਅਸੀਂ ਕੀ ਨੱਚਣਾ ਤੇ ਗਾਉਣਾ, ਯਾਰ ਨਚਾਵੇ ਤਾਂ ਨੱਚਦੇ ਹਾਂ। ਪਰ ਇੱਕ ਗੱਲ ਦੱਸਣ ਲੱਗਾ, ਬੇਸ਼ੱਕ ਮੈਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਐਕਟਿਵ ਨਹੀਂ ਹਾਂ, ਪਰ ਇਸ ਦਾ ਮਤਲਬ ਨਹੀਂ ਹੈ ਕਿ ਮੈਂ ਕਿਸਾਨਾਂ ਨਾਲ ਜੁੜਿਆ ਨਹੀਂ। ਇੱਕ ਲਾਈਨ ਵਿੱਚ ਕਹੀ ਹੋਈ ਗੱਲ ਜੇ ਕਿਸੇ ਦੇ ਸਮਝ ਨਹੀਂ ਆਈ ਤੇ ਪੂਰੀ ਕਿਤਾਬ ਲਿਖ ਕੇ ਵੀ ਸਮਝ ਨਹੀਂ ਆਉਣੀ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਜਿਹਨੂੰ ਇੱਕ ਓੰਕਾਰ ਸਮਝ ਨਹੀਂ ਆਇਆ, ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝ ਨਹੀਂ ਆਉਣੀ। ਬਹੁਤਾ ਬੋਲਣੇ ਦਾ ਕੋਈ ਨਫਾ ਨਹੀਂ, ਅਸੀਂ ਨੇੜਿਓਂ ਗੱਲ ਮੁਕਾਵਣੀ ਹੈ। ਵਾਰਿਸ ਸ਼ਾਹ ਮੀਆਂ ਗੱਲ ਉਹ ਕਰੀਏ ਜਿਹੜੀ ਕੰਮ ਕਿਆਮਤ ਤੇ ਆਉਣੀ। ਬਾਕੀ ਰਹੀ ਕਿਸਾਨਾਂ ਦੇ ਅੰਦੋਲਨ ਦੀ ਗੱਲ, ਸਾਰੀ ਦੁਨੀਆ ਨੂੰ ਅੰਨ ਦੇਣ ਵਾਲਾ ਅੰਨਦਾਤਾ ਅੱਜ ਦਿਨ ਰਾਤ ਬੇਗਾਨੀਆਂ ਜੂਹਾਂ, ਬੇਗਾਨੀਆਂ ਸੜਕਾਂ, ਇੱਕੋ ਹੀ ਦੇਸ਼ ਦੀ ਨਾਲ ਲੱਗਦੀ ਸਟੇਟ ਵਿੱਚੋਂ ਲੰਘਦਿਆਂ ਪੁਲਿਸ ਦੀਆਂ ਮਾਰਾਂ, ਪਾਣੀ ਦੀਆਂ ਤੇਜ਼ ਬੁਛਾਰਾਂ ਤੇ ਸਾਰੀ ਰਾਤ ਧੱਕੇ ਧੋੜੇ ਖਾ ਕੇ ਦਿੱਲੀ ਦੇ ਜੰਤਰ ਮੰਤਰ ਤੱਕ ਪਹੁੰਚਣ ਦੀ ਫਿਰਾਕ ਵਿੱਚ ਲੱਗਾ ਹੋਇਆ ਕਿਸਾਨ ਕਿ ਸਾਡੀ ਗੱਲ ਸਰਕਾਰ ਤੱਕ ਪਹੁੰਚੇ। ਸੱਟਾਂ ਫੇਟਾਂ ਖਾ ਕੇ ਵੀ ਫਰੋਖ ਦਿਲੀ ਦੀ ਗੱਲ ਦੇਖੋ ਕਿ ਜਿਹੜੀ ਪੁਲਿਸ ਦੇ ਡੰਡੇ ਖਾ ਰਿਹਾ ਹੈ, ਉਸੇ ਪੁਲਿਸ ਨੂੰ ਨਾਲ ਬਿਠਾ ਕੇ ਰੋਟੀ ਖਵਾ ਰਿਹਾ ਤੇ ਪ੍ਰੋਟੈਸਟ ਵੀ ਕਰ ਰਿਹਾ, ਉਹ ਵੀ ਸ਼ਾਂਤੀਪੂਰਵਕ। ਕਿਸੇ ਉਰਦੂ ਦੀ ਸ਼ਾਇਰਾ ਨੇ ਕਮਾਲ ਲਿਖਿਆ ਕਿ खुद धूप में बैठा है छांव के पेड़ लगाने वाला। ਤੇ ਹੁਣ ਰਹੀ ਸਰਕਾਰ ਦੀ ਗੱਲ, ਮੇਰੀ ਸਰਕਾਰ ਅੱਗੇ ਹੱਥ ਬੰਨ੍ਹ ਕੇ ਪੁਰਜ਼ੋਰ ਬੇਨਤੀ ਹੈ ਕਿ ਜਿਹੜੇ ਕਿਸਾਨ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਬੱਚਿਆਂ ਵਾਂਗੂ ਪਾਲੀਆਂ ਫਸਲਾਂ ਨੂੰ ਛੱਡ ਕੇ ਦਿੱਲੀ ਦੀਆਂ ਸੜਕਾਂ ਤੇ ਦਰ-ਬਦਰ ਭਟਕ ਰਹੇ ਨੇ, ਉਹਨਾਂ ਦੇ ਮੁੱਦਿਆਂ ਤੇ ਗੌਰ ਕੀਤਾ ਜਾਏ। ਬਜ਼ੁਰਗਾਂ ਦੀ ਬਜ਼ੁਰਗੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਲਈ ਕੁਝ ਕੀਤਾ ਜਾਏ, ਉਹਨਾਂ ਦੀ ਆਵਾਜ਼ ਤੇ ਫਰਿਆਦ ਨੂੰ ਸੁਣਿਆ ਜਾਏ। ਸਰਕਾਰ ਤੋਂ ਇਨਸਾਫ ਦੀ ਉਮੀਦ ਰੱਖਦੇ ਹੋਏ ਮੈਂ ਤਾਂ ਸਿਰਫ ਇਹੀ ਕਹੂੰਗਾ ਜੋ ਪਹਿਲੇ ਦਿਨ ਕਿਹਾ ਸੀ, ਜੇ ਕਿਸਾਨ ਹੈ ਤਾਂ ਹਿੰਦੁਸਤਾਨ ਹੈ, ਜੇ ਜਵਾਨ ਹੈ ਤਾਂ ਭਾਰਤ ਮਹਾਨ ਹੈ। ਜੈ ਹਿੰਦ।